ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਹ ਸੜਕ ਆ ਤੇ ਟ੍ਰੈਫਿਕ ਲੰਘਦੇ ਵੀ ਇਸ ਸੜਕ ਤੋਂ। ਇਹ ਰੋਡ ਹਲਵਾਰੇ ਤੋਂ ਪੱਖੋਵਾਲ ਨੂੰ ਜਾਂਦਾ ਵਾ, ਜੋ ਇਸ ਸੜਕ ਦਾ ਬਹੁਤ ਬੁਰਾ ਹਾਲ ਆ। ਆਹ ਸੜਕ ਦੇ ਵਿੱਚ ਟੋਏ ਆ। ਆ ਬਾਬੇ ਦੀ ਜੀ- ਜਗ੍ਹਾ ਆ ਗਈ। ਜਗ੍ਹਾ ਦੇ ਸਾਹਮਣੇ ਆ ਦੇਖੋ ਜੀ, ਪੂਰਾ ਵੱਡਾ ਟੋਆ ਵਾ। ਹਲਵਾਈ ਦੀ ਦੁਕਾਨ ਆ, ਬੱਬੂ ਡੈਰੀ। ਆ ਦੇਖੋ ਜੀ, ਟੋਇਆਂ ਦਾ ਜਿਹੜੇ ਟੋਏ ਆ ਕਿ ਇਹਨਾਂ ਵਿੱਚ ਜੇ ਪਾਣੀ ਖੜਾ ਹੋ ਜਾਵੇ, ਪਾਣੀ ਕਰਕੇ ਟੋਏ ਦਾ ਪਤਾ ਨਹੀਂ ਲੱਗਦਾ ਹੈਗਾ ਕਿ ਕਿੰਨਾ ਕੁ ਡੂੰਘਾ ਵਾ ਤੇ ਕੋਈ ਹਾਦਸਾ ਵੀ ਹੋ ਸਕਦਾ ਵਾ। ਤੇ ਮੈਂ ਸਰਕਾਰ, ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਦਾ ਕਿ ਇਸ ਸੜਕ ਦਾ ਵੀ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ। ਆਹ ਪ੍ਰਾਇਮਰੀ ਸਕੂਲ ਆ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਇਸ ਟਾਈਮ ਆਪਾਂ ਅੱਜ ਪ- ਸ਼ਹਿਰ ਪਿੰਡ ਹਲਵਾਰਾ ਖੜੇ ਆ, ਜੋ ਸੁਧਾਰ ਤੋਂ ਰਾਏਕੋਟ ਵਾਲੀ ਸੜਕ ਤੇ ਸਥਿਤ ਆ। ਜੋ ਹਲਵਾਰੇ ਤੋਂ ਪੱਖੋਵਾਲ ਰੋਡ ਆ, ਉਹਦੀ ਸੜਕ ਬਿਲਕੁਲ ਖਰਾਬ ਆ ਤੇ ਆਉਣ ਜਾਣ ਵਾਲੀਆਂ ਗੱਡੀਆਂ ਨੂੰ ਬਹੁਤ ਤਕਲੀਫ ਹੁੰਦੀ ਆ। ਤੇ ਅੱਜ ਸਾਡੇ ਨਾਲ ਜੋ ਆਟੋ ਯੂਨੀਅਨ ਦੇ ਮੈਂਬਰ ਆ, ਪ੍ਰਧਾਨ ਸਾਹਿਬ ਆ, ਸਾਡੇ ਨਾਲ ਸਾਰੇ ਪਿੰਡ ਨਿਵਾਸੀ ਵੀ ਜੁੜ ਚੁੱਕੇ ਆ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹ ਇਸ ਸੜਕ ਬਾਰੇ ਕੀ ਕਹਿੰਦੇ ਹਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਐਕਸਮੈਨ ਸੁਬੇਦਾਰ ਰਣਜੀਤ ਸਿੰਘ ਆ ਜੀ।
ਸਰ, ਕਿਹੜਾ ਪਿੰਡ ਹੈ ਇਹ?
ਹਲਵਾਰਾ ਜੀ।
ਸਰ, ਜਿਹੜੀ ਅੱਜ ਰੋਡ ਜਾਂ ਸ- ਸੜਕ ਟੁੱਟੀ ਹੋਈ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹ ਜੀ ਰੋਡ ਦੀ ਜਿਹੜੀ ਪਿੰਡ ਹਲਵਾਰੇ ਤੋਂ ਪੱਖੋਂ ਸੜਕ ਜਾ ਰਹੀ ਆ, ਇਹਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਆ। ਐਮਐਲਏ ਹਾਕਮ ਸਿੰਘ ਜੀ ਵੀ ਇਹ ਕਹਿ ਕੇ ਗਏ ਸੀਗੇ ਵੀ ਇੱਕ ਸਾਲ ਲੱਗਣਾ ਇਹਨੂੰ ਵੀ, ਪਰ ਮੈਂ ਰਿਪੇਅਰ ਕਰਾ ਦੂੰਗਾ। ਮੇਨ ਚੀਜ਼ ਇਹ ਆ, ਰਿਪੇਅਰ ਤਾਂ ਛੱਡੋ, ਕਿਉਂਕਿ ਸਾਡੇ ਨਜ਼ਦੀਕ ਨਾਨਕਸਰ ਸਾਧੂ ਆਸ਼ਰਮ ਠਾਠ ਕੈਲੇ ਆ, ਜੋ ਕਿ ਹਰ ਸਾਲ ਦੀ ਤਰ੍ਹਾਂ ਤਿੰਨ ਮਹੀਨੇ ਲੜੀ ਚੱਲਦੀ ਆ। ਸੰਗਤ ਨੂੰ ਟੁੱਟੀ ਹੋਈ ਸੜਕ ਕਾਰਨ ਸੰਗਤ ਨੂੰ ਆਉਣ ਜਾਣ ਦੀ ਬਹੁਤ ਪ੍ਰੋਬਲਮ ਆ, ਇਹਦਾ ਕੋਈ ਵੀ ਹੱਲ ਨਹੀਂ ਹਜੇ ਤੱਕ ਹੋ ਰਿਹਾ ਹੈਗਾ। ਇਹ ਅਸੀਂ ਬੇਨਤੀ ਕਰਦੇ ਹਾਂ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ।
ਸਰ, ਜਿਹੜੀ ਇਹ ਸੜਕ ਆ ਉੱਦਾਂ ਇਹ ਕਿੰਨੇ ਕਿਲੋਮੀਟਰ ਪੈ ਜਾਂਦੀ ਹੈ ਜੀ?
ਇਹ ਸੱਤ ਕਿਲੋਮੀਟਰ ਪੈਂਦੀ ਆ ਪੱਖੋਵਾਲ ਤੱਕ।
ਤੇ ਜੇ ਰੋਡ ਟੁੱਟਾ ਹੋਣ ਕਰਕੇ ਕਿੰਨੇ ਕਿਲੋਮੀਟਰ ਪੈਂਦਾ ਜੀ?
ਹੁਣ ਤਾਂ ਦਸ ਬਾਰਾਂ ਕਿਲੋਮੀਟਰ ਪੈ ਜਾਂਦਾ ਜੀ।
ਤੇ ਸਰ, ਜਦੋਂ ਕੋਈ ਮੀਂਹ ਹਨੇਰੀ ਆਉਂਦਾ ਵਾ?
ਉਦੋਂ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਇੱਕ ਤਾਂ ਸ- ਦਰਖਤ ਟੁੱਟ ਜਾਂਦੇ ਨੇ, ਸੜਕ ਟੁੱਟੀ ਹੁੰਦੀ ਆ, ਕਿਉਂਕਿ ਹੈਵੀ ਗੱਡੀਆਂ ਵੀ ਲੰਘਦੀਆਂ ਨੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ ਜੀ। ਸੜਕ ਦਾ ਰਸਤਾ ਬਿਲਕੁਲ ਬੰਦ ਹੋ ਜਾਂਦਾ, ਜਾਣੀ ਤੁਰ ਕੇ ਜਾਣ ਨੂੰ ਵੀ ਬੰਦੇ ਨੂੰ ਬਹੁਤ ਮੁਸ਼ਕਲ ਹੁੰਦੀ ਆ।
ਤੇ ਤੁਸੀਂ ਹੁਣ ਭਗਵੰਤ ਭਗਵੰਤ ਮਾਨ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਜੀ?
ਅਸੀਂ ਇਹੀ ਕਹਿੰਦੇ ਹਾਂ ਵੀ ਇਹਦਾ ਜਲਦੀ ਜਲਦੀ ਹੱਲ ਕੀਤਾ ਜਾਵੇ, ਇੱਕ ਸਾਲ ਦੀ ਲਈ ਇਹਨੂੰ ਜਲਦੀ ਕੀਤਾ ਜਾਵੇ। ਬੱਚਿਆਂ ਦਾ ਸਕੂਲ ਵੀ ਆਉਂਦਾ, ਬੱਚਿਆਂ ਦਾ ਸਕੂਲ ਆਉਂਦਾ, ਇੰਟਰਨੈਸ਼ਨਲ ਸਕੂਲ ਵੀ ਆਉਂਦਾ ਜੀ, ਕਿਉਂਕਿ ਜਦੋਂ ਬੱਚਿਆਂ ਨੂੰ ਛੱਡਣ ਜਾਈਦਾ ਸਵੇਰੇ, ਦੁਪਹਿਰੇ ਲੈ ਕੇ, ਧੁੱਪ ਵੱਧ ਹੁੰਦੀ ਆ, ਰੋਡ ਟੁੱਟਿਆ ਹੁੰਦਾ, ਮੂਹਰੇ ਟ੍ਰੈਫਿਕ ਆਉਂਦੀ ਆ, ਉਹਦੇ ਵਿੱਚ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਆ ਜੀ। ਇਹ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜੀ।